ਇੱਕ ਵਾਰ ਦੀ ਗੱਲ ਹੈ, ਇੱਕ ਸ਼ਾਂਤ ਅਤੇ ਘਣੇ ਜੰਗਲ ਦੇ ਵਿੱਚ ਇੱਕ ਬੜਾ ਵੱਡਾ ਬਰਗਦ ਦਾ ਰੁੱਖ ਸੀ। ਉਸ ਰੁੱਖ ਦੀ ਸਭ ਤੋਂ ਉੱਪਰਲੀ ਟਾਹਣੀ ਤੇ ਇੱਕ ਕਾਂ ਅਤੇ ਉਸਦੀ ਪਤਨੀ ਰਹਿੰਦੇ ਸਨ। ਉਹਨਾਂ ਦਾ ਛੋਟਾ ਜਿਹਾ ਘੋਂਸਲਾ ਬੜਾ ਪਿਆਰਾ ਸੀ ਅਤੇ ਉਹ ਆਪਣੇ ਅੰਡਿਆਂ ਨੂੰ ਵੀ ਬੜਾ ਪਿਆਰ ਕਰਦੇ ਸੀ। ਹਰ ਸਵੇਰ ਜਦੋਂ ਸੂਰਜ ਦੀ ਰੋਸ਼ਨੀ ਪੱਤਿਆਂ ਵਿੱਚ ਹੋ ਕੇ ਆਉਂਦੀ, ਤਾਂ ਕਾਂ ਦੀ ਪਤਨੀ ਆਪਣੇ ਅੰਡਿਆਂ ਨੂੰ ਵੇਖ ਕੇ ਬੜਾ ਖੁਸ਼ ਹੁੰਦੀ, ਜਿਵੇਂ ਕੋਈ ਮਾਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੇਖ ਕੇ ਮੁਸਕਰਾਉਂਦੀ ਹੈ। ਪਰ ਉਸ ਰੁੱਖ ਵਿੱਚ ਇੱਕ ਖਤਰਾ ਵੀ ਸੀ। ਰੁੱਖ ਦੇ ਹੇਠਲੇ ਖੋਖਲੇ ਹਿੱਸੇ ਵਿੱਚ ਇੱਕ ਦੁਸ਼ਟ ਸੱਪ ਰਹਿੰਦਾ ਸੀ। ਉਹ ਕਾਲਾ ਸੀ, ਚਲਾਕ ਸੀ ਅਤੇ ਬੜਾ ਕਰੂਰ ਸੀ। ਉਸ ਦੀਆਂ ਅੱਖਾਂ ਵਿੱਚ ਦਇਆ ਨਹੀਂ ਸੀ, ਸਿਰਫ਼ ਭੁੱਖ ਅਤੇ ਇੰਤਜ਼ਾਰ ਸੀ। ਜਦੋਂ ਵੀ ਕਾਂ ਅਤੇ ਕਾਂ ਦੀ ਪਤਨੀ ਖਾਣੇ ਦੀ ਤਲਾਸ਼ ਵਿੱਚ ਬਾਹਰ ਜਾਂਦੇ, ਸੱਪ ਹੌਲੀ-ਹੌਲੀ ਉੱਪਰ ਚੜ੍ਹਦਾ ਅਤੇ ਉਹਨਾਂ ਦੇ ਅੰਡੇ ਖਾ ਜਾਂਦਾ। ਕਾਂ ਦੀ ਪਤਨੀ ਜਦੋਂ ਵਾਪਸ ਆਉਂਦੀ ਤਾਂ ਘੋਂਸਲੇ ਵਿੱਚ ਸਿਰਫ਼ ਟੁੱਟੇ ਹੋਏ ਖੋਲੇ ਮਿਲਦੇ। ਉਹ ਦੁਖੀ ਹੋ ਕੇ ਰੋਣ ਲੱਗਦੀ, "ਸਾਡਾ ਬੱਚਾ ਕਦੋਂ ਆਵੇਗਾ?" ਕਾਂ ਵੀ ਬੜਾ ਦੁਖੀ ਸੀ। ਉਹ ਆਪਣੇ ਪਰਿਵਾਰ ਨੂੰ ਬਚਾ ਨਹੀਂ ਸਕਦਾ ਸੀ ਅਤੇ ਅੰਦਰੋਂ ਟੁੱਟ ਚੁੱਕਾ ਸੀ। ਇੱਕ ਦਿਨ ਉੱਥੋਂ ਇੱਕ ਚਤੁਰ ਲੋਮੜੀ ਲੰਘੀ। ਉਸ ਨੇ ਕਾਂ ਦੀ ਪਤਨੀ ਦੇ ਆਂਸੂ ਵੇਖੇ ਅਤੇ ਪੁੱਛਿਆ, "ਕੀ ਹੋਇਆ ਭੈਣ?" ਕਾਂ ਦੀ ਪਤਨੀ ਨੇ ਸਭ ਕੁਝ ਦੱਸ ਦਿੱਤਾ: ਸੱਪ, ਅੰਡੇ, ਡਰ ਅਤੇ ਦੁੱਖ। ਲੋਮੜੀ ਨੇ ਥੋੜ੍ਹਾ ਸੋਚਿਆ ਅਤੇ ਬੋਲੀ ਕਿ ਸੱਪ ਤਾਕਤਵਰ ਹੈ, ਪਰ ਉਸ ਦੇ ਕੋਲ ਦਿਮਾਗ ਨਹੀਂ। ਜੇ ਅਸੀਂ ਸਮਝਦਾਰੀ ਨਾਲ ਕੰਮ ਲਈਏ ਤਾਂ ਉਸ ਨੂੰ ਹਰਾਇਆ ਜਾ ਸਕਦਾ ਹੈ। ਮੈਂ ਤੈਨੂੰ ਇੱਕ ਤਰੀਕਾ ਦੱਸਦੀ ਹਾਂ। ਅਗਲੇ ਦਿਨ ਦਰਿਆ ਦੇ ਕੰਢੇ ਇੱਕ ਰਾਣੀ ਆਪਣੀ ਸਹੇਲੀਆਂ ਨਾਲ ਨਹਾਉਣ ਲਈ ਗਈ। ਰਾਣੀ ਨੇ ਆਪਣੇ ਸੋਨੇ ਦਾ ਹਾਰ ਕੱਢ ਕੇ ਉੱਥੇ ਰੱਖ ਦਿੱਤਾ। ਲੋਮੜੀ ਨੇ ਕਾਂ ਨੂੰ ਇਸ਼ਾਰਾ ਕੀਤਾ। ਕਾਂ ਉੱਡ ਕੇ ਗਿਆ ਅਤੇ ਰਾਣੀ ਦਾ ਸੋਨੇ ਦਾ ਹਾਰ ਚੁੱਕ ਕੇ ਉੱਡ ਗਿਆ। ਸਿਪਾਹੀ ਚਿੱਲਾਏ, "ਅਰੇ, ਪੰਛੀ ਹਾਰ ਲੈ ਗਿਆ!" ਅਤੇ ਉਹ ਕਾਂ ਦੇ ਪਿੱਛੇ ਦੌੜ ਪਏ। ਕਾਂ ਉੱਡਦਾ-ਉੱਡਦਾ ਸਿੱਧਾ ਘੋਂਸਲੇ ਦੇ ਵਿੱਚ ਨਹੀਂ ਗਿਆ। ਉਹ ਉਸ ਸੱਪ ਦੇ ਬਿੱਲ ਦੇ ਉੱਪਰ ਪਹੁੰਚਿਆ ਅਤੇ ਹਾਰ ਨੂੰ ਉਸ ਦੇ ਅੰਦਰ ਸੁੱਟ ਦਿੱਤਾ। ਸਿਪਾਹੀ ਉੱਥੇ ਪਹੁੰਚੇ ਤੇ ਉਹਨਾਂ ਨੇ ਵੇਖਿਆ, ਹਾਰ ਸੱਪ ਦੇ ਬਿੱਲ ਵਿੱਚ ਹੈ। ਉਹਨਾਂ ਨੇ ਮਿੱਟੀ ਹਟਾਈ, ਭਾਲੇ ਮਾਰੇ ਅਤੇ ਕੁਝ ਹੀ ਦੇਰ ਵਿੱਚ ਉਹ ਦੁਸ਼ਟ ਸੱਪ ਮਾਰਿਆ ਗਿਆ। ਉੱਪਰ ਟਾਹਣੀ ਤੇ ਬੈਠ ਕੇ ਕਾਂ ਅਤੇ ਕਾਂ ਦੀ ਪਤਨੀ ਨੇ ਰਾਹਤ ਦੀ ਸਾਹ ਲਈ। ਕਾਂ ਦੀ ਪਤਨੀ ਦੀਆਂ ਅੱਖਾਂ ਵਿੱਚ ਆਂਸੂ ਸੀ, ਇਸ ਵਾਰ ਖੁਸ਼ੀ ਦੇ। ਕੁਝ ਹੀ ਸਮੇਂ ਬਾਅਦ ਉਹਨਾਂ ਦੇ ਛੋਟੇ-ਛੋਟੇ ਬੱਚੇ ਅੰਡਿਆਂ ਤੋਂ ਬਾਹਰ ਆ ਗਏ। ਘੋਂਸਲਾ ਚੂੰ-ਚੂੰ ਦੀ ਮਿੱਠੀ ਆਵਾਜ਼ ਨਾਲ ਭਰ ਗਿਆ। ਜੰਗਲ ਖੁਸ਼ੀ ਨਾਲ ਗੂੰਜ ਉੱਠਿਆ। ਇਸ ਕਹਾਣੀ ਦੀ ਸਿੱਖ ਇਹ ਹੈ ਕਿ ਬੁੱਧੀਮਾਨ ਹਮੇਸ਼ਾ ਤਾਕਤ ਨਾਲੋਂ ਵੱਡੀ ਹੁੰਦੀ ਹੈ। ਮੁਸ਼ਕਿਲਾਂ ਭਾਵੇਂ ਕਿੰਨੀਆਂ ਵੀ ਵੱਡੀਆਂ ਕਿਉਂ ਨਾ ਹੋਣ, ਜੇ ਅਸੀਂ ਸ਼ਾਂਤ ਦਿਮਾਗ ਨਾਲ ਸੋਚੀਏ ਤਾਂ ਹਰ ਸਮੱਸਿਆ ਦਾ ਹੱਲ ਮਿਲ ਸਕਦਾ ਹੈ। ਡਰਨ ਨਾਲ ਕੁਝ ਨਹੀਂ ਬਦਲਦਾ, ਸੋਚਣ ਅਤੇ ਸਮਝਦਾਰੀ ਨਾਲ ਕੰਮ ਲੈਣ ਨਾਲ ਸਭ ਕੁਝ ਬਦਲ ਸਕਦਾ ਹੈ। ਅਤੇ ਸਭ ਤੋਂ ਜ਼ਰੂਰੀ ਗੱਲ, ਬੁਰਾਈ ਕਿੰਨੀ ਵੀ ਚਲਾਕ ਕਿਉਂ ਨਾ ਹੋਏ, ਸੱਚਾਈ ਅਤੇ ਦਿਮਾਗ ਦੀ ਹਮੇਸ਼ਾ ਜਿੱਤ ਹੁੰਦੀ ਹੈ।